ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਭਾਗੀ ਹਾਂ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਦੇ ਸਦਕੇ ਸੰਗਤ ਰੂਪ ਦੇ ਵਿੱਚ ਜੁੜ ਜਿੱਥੇ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਹਾਂ, ਉੱਥੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਆਗਮਨ ਪੁਰਬ ਦੀ ਸਮੂਹ ਸਿੱਖ ਸੰਗਤ ਨੂੰ ਲੱਖ ਲੱਖ ਵਧਾਈ। ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਸਮੇਂ ਆਪਾਂ ਵਿਚਾਰ ਰਹੇ ਸੀ, ਮਨ ਇੱਕ ਹੈ ਪਰ ਮਨ ਦੀਆਂ ਅਵਸਥਾਵਾਂ ਦੋ ਨੇ। ਇੱਕ ਮਨ ਹੈ ਮਨਮੁਖ ਤੇ ਇੱਕ ਮਨ ਹੈ ਗੁਰਮੁਖ। ਜਦੋਂ ਸਾਡਾ ਮਨ ਮਨਮੁਖ ਹੋ ਕੇ ਵਿਚਰਦਾ, ਦੋ ਤਰ੍ਹਾਂ ਦੀ ਮੱਤ ਕਮਾਉਂਦਾ, ਔਰ ਜਦੋਂ ਮਨ ਗੁਰਮੁਖ ਹੋ ਕੇ ਵਿਚਰਦਾ, ਦੋ ਤਰ੍ਹਾਂ ਦੀ ਮੱਤ ਕਮਾਉਂਦਾ। ਭਾਵ ਮਨ ਇੱਕ ਹੈ, ਮਨ ਦੀਆਂ ਅਵਸਥਾਵਾਂ ਦੋ ਨੇ, ਪਰ ਮਨ ਚਾਰ ਤਰ੍ਹਾਂ ਦੀ ਮੱਤ ਕਮਾਉਂਦਾ। ਉਹ ਚਾਰ ਤਰ੍ਹਾਂ ਦੇ ਵਿੱਚ ਇੱਕ ਹੈ ਕੁਮੱਤ, ਮਨ ਰੇ ਕੌਣ ਕੁਮੱਤ ਹੈ ਲੀਨੀ, ਪਰਦਾ ਦਾਰਾ ਨਿੰਦਿਆ ਰਚ ਰਹਿਓ, ਰਾਮ ਭਗਤ ਨੇ ਕੀਨੀ। ਮਨ ਦੂਸਰੀ ਹੈ ਮਨ ਮਤ, ਮਨ ਕੀ ਮਤ ਤਿਆਗੋ ਹਰ ਜਨ ਇਹਾ ਬਾਤ ਕਠੈਣੀ, ਆਂਦਿਨ ਹਰ ਹਰ ਨਾਮ ਧਿਆਵੋ ਗੁਰ ਸਤਿਗੁਰ ਕੀ ਮਤ ਲੈਣੀ। ਔਰ ਤੀਸਰੀ ਹੈ ਗੁਰਮਤ। ਗੁਰਮਤ ਦੇ ਵਿੱਚ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਣਾ ਕਰ ਰਹੇ ਨੇ, ਜਿਸ ਤਰ੍ਹਾਂ ਚਾਰ ਤਰ੍ਹਾਂ ਦੀ ਸੰਗਤ, ਕੁਸੰਗਤ, ਸੰਗਤ, ਸਾਧ ਸੰਗਤ ਤੇ ਸਤ ਸੰਗ। ਹੁਣ ਸਾਧ ਸੰਗਤ ਗੁਰਮਤ ਨੂੰ ਕਮਾਇਆ ਕਮਾਉਣਾ ਆਖਿਆ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਜਦੋਂ ਆਪਾਂ ਸੰਗਤ ਕਮਾਉਂਦੇ ਹਾਂ, ਸਾਨੂੰ ਕਿਵੇਂ ਪਤਾ ਲੱਗੇ ਮੇਰਾ ਮਨ ਮਨਮੁਖ ਹੈ ਜਾਂ ਗੁਰਮੁਖ ਹੈ। ਗੁਰਮੁਖ ਦੇ ਵਿੱਚ ਸਾਧ ਸੰਗ ਕਰਦਾ। ਸਾਧ ਸੰਗਤ ਦੀ ਕੀ ਨਿਸ਼ਾਨੀ ਹੈ? ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਬਾਣੀ ਗੁਰੂ ਕਹਿ ਰਹੇ ਨੇ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਸਤਾਰੇ। ਜੋ ਬਾਣੀ ਗੁਰੂ ਕਹਿ ਰਹੇ ਨੇ ਉਹਦੇ ਤੇ ਪ੍ਰੈਕਟੀਕਲ ਚੱਲਣਾ, ਇਹ ਗਿਆਨ ਹਾਸਲ ਕਰਨਾ, ਇਹਨੂੰ ਸਤਸੰਗ ਆਖਿਆ, ਸਾਧ ਸੰਗਤ ਆਖਿਆ। ਸਾਧ ਸੰਗਤ ਦੇ ਵਿੱਚ ਇਹਨੇ ਗੁਰਮਤਿ ਕਮਾਉਣੀ ਹੁੰਦੀ ਹੈ। ਗੁਰਮਤਿ ਤੋਂ ਭਾਵ ਜੋ ਬਾਣੀ ਗੁਰੂ ਸਾਡਾ ਮਾਰਗਦਰਸ਼ਨ ਕਰ ਰਹੇ ਨੇ, ਗੁਰਮੁਖਾਂ ਨੇ ਪੁਸਤਕਾਂ ਦੁਆਰਾ ਮਾਰਗਦਰਸ਼ਨ ਕੀਤਾ, ਗੁਰਮਤਿ ਦਾ ਗਿਆਨ ਹਾਸਲ ਕਰਨਾ ਗੁਰਮਤਿ ਹੈ। ਗੁਰਮਤਿ ਦੇ ਵਿੱਚ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਸੰਗਤ ਕਰਦੇ ਹਾਂ, ਬੜੇ ਉਪਰਾਲੇ ਕਰਦੇ ਹਾਂ, ਗੁਰਮਤਿ ਹੈ। ਇਹ ਵੱਡਿਆਂ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਬਿਨ ਭਾਗਾਂ ਸਤ ਸੰਗਤ ਨਾਲ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਤ ਸੰਗਤ ਦਾ ਭੇਦ ਲੈਣਾ ਹੁੰਦਾ, ਕਿਉਂਕਿ ਗੁਰਮਤਿ ਉਹ ਬਖਸ਼ਿਸ਼ ਹੈ, ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾਂ, ਜਿੱਥੋਂ ਹਰੀ ਦੇ ਗੁਣ ਸਿੱਖਣੇ ਹੁੰਦੇ ਹਨ।
ਗੁਰਮਤਿ ਕਮਾਉਂਦੇ ਹਾਂ ਤਾਂ ਕਿ ਜੋ ਬਾਣੀ ਗੁਰੂ ਕਹਿ ਰਹੇ ਨੇ ਉਹ ਜੀਵਨ ਦੇ ਵਿੱਚ ਕਮਾ ਸਕੀਏ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਈ ਜੀ। ਜਿਸ ਤਰ੍ਹਾਂ ਗੁਰੂ ਸਾਹਿਬਾਂ ਨੇ ਆਪਣਾ ਪ੍ਰੈਕਟੀਕਲ ਜੀਵਨ ਬਖਸ਼ਿਸ਼ ਦੇ ਨਾਲ ਸਾਨੂੰ ਨਿਵਾਜਣਾ ਕੀਤਾ, ਆਪਾਂ ਜੀਵਨ ਉਹ ਸੁਣ ਕੇ ਇਤਿਹਾਸ ਦੁਆਰਾ, ਕਥਾ ਕੀਰਤਨ ਦੁਆਰਾ, ਗੁਰ ਇਤਿਹਾਸਕ ਸਥਾਨਾਂ ਦੇ ਉੱਤੋਂ ਤੀਰਥ ਸਰਵਣ ਕਰਦੇ ਹਾਂ, ਉਹ ਨਾਮ ਉਹ ਮਹਿਮਾ ਸਰਵਣ ਕਰਦੇ ਹਾਂ। ਇਹ ਸਾਰਾ ਗੁਰਮਤਿ ਹੈ, ਗੁਰਮਤਿ ਦਾ ਗਿਆਨ ਹੈ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਗਿਆਨ ਹੋ ਜਾਣਾ ਵੀ ਪ੍ਰਾਪਤੀ ਨਹੀਂ ਹੈ। ਗਿਆਨ ਹੋਣਾ ਬਹੁਤ ਵੱਡੇ ਭਾਗ ਨੇ। ਹਰਿਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਅੰਦਰੋਂ ਗਿਆਨ ਰਤਨ ਪ੍ਰਗਟ ਹੋਣਾ। ਪਰ ਅਸੀਂ ਕੀ ਕਰਦੇ ਹਾਂ, ਦੇਖਦੇ ਹਾਂ ਕਈ ਵਾਰ ਬਾਹਰੋਂ ਗਿਆਨ ਲਿਆ ਔਰ ਉਸੇ ਗਿਆਨ ਨੂੰ ਅੱਗੇ ਵੰਡਣਾ ਸ਼ੁਰੂ ਕਰ ਦਿੱਤਾ। ਕਰਨਾ ਸੀ ਉਹਦੇ ਪ੍ਰੈਕਟੀਕਲ ਅਨੁਭਵ ਕਰਨਾ ਸੀ, ਪਰ ਪ੍ਰੈਕਟੀਕਲ ਵਾਲੇ ਚੱਲ ਪਾਸੇ ਚੱਲੇ ਨਹੀਂ। ਜਦੋਂ ਸਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਗਿਆਨ ਨੂੰ ਜੀਵਨ ਦੇ ਵਿੱਚ ਕਮਾਉਣਾ ਹੁੰਦਾ। ਪਰ ਅਸੀਂ ਕੀ ਦੇਖਦੇ ਹਾਂ, ਕਈ ਵਾਰ ਗਿਆਨ ਬਹੁਤ ਹੁੰਦਾ ਹੈ, ਗਿਆਨ ਦੇ ਵਿੱਚ ਇਨਸਾਨ ਵਿਦਵਾਨ ਬਣ ਸਕਦਾ, ਬਹੁਤ ਅੱਛਾ ਵਿਦਵਾਨ। ਪਰ ਪਾਤਸ਼ਾਹ ਜੀ ਸਮਝਾ ਰਹੇ ਨੇ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਗਿਆਨ ਦਾ ਹੋ ਜਾਣਾ ਪ੍ਰਾਪਤੀ ਨਹੀਂ ਹੈ। ਗਿਆਨ ਹੋਣਾ ਵੱਡਿਆਂ ਭਾਗਾਂ ਦੀ ਨਿਸ਼ਾਨੀ ਆ, ਪਰ ਉਹ ਗਿਆਨ ਨੂੰ ਜੀਵਨ ਦੇ ਵਿੱਚ ਪ੍ਰੈਕਟੀਕਲ ਰੂਪ ਦੇਣਾ ਹੁੰਦਾ। ਕਈ ਵਾਰ ਦੇਖਦੇ ਹਾਂ ਅੱਜ ਸੰਸਾਰ ਸਾਗਰ ਦੇ ਵਿੱਚ ਵਿਦਵਾਨਾਂ ਦਾ ਝਗੜਾ ਕਿਉਂ ਹੈ? ਇੱਕੋ ਹੀ ਕਾਰਨ ਹੈ, ਕਿਉਂਕਿ ਹਰ ਇੱਕ ਨੂੰ ਗਿਆਨ ਬਹੁਤ ਹੈ ਪਰ ਪ੍ਰੈਕਟੀਕਲ ਅਨੁਭਵ ਦੀ ਖੇਡ ਨਹੀਂ ਹੈ। ਪੜ੍ਹਦੇ ਰੋਜ਼ ਹਾਂ ਬਾਣੀ, ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਜੋ ਬਾਣੀ ਗੁਰੂ ਕਹਿ ਰਹੇ ਨੇ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ, ਉਹ ਗਿਆਨ ਅੱਗੇ ਵੰਡਣਾ ਸ਼ੁਰੂ ਕਰਦੇ ਹਾਂ, ਪਰ ਉਹਦੇ 'ਤੇ ਪ੍ਰਤੱਖ ਨਿਸਤਾਰੇ ਵਾਲੀ ਖੇਡ ਨਹੀਂ ਚੱਲਦੀ। ਸੋ ਇੱਥੇ ਵੀ ਕਿਤੇ ਨਾ ਕਿਤੇ ਗਲਤੀ ਦੀ ਗੁੰਜਾਇਸ਼ ਰਹਿ ਜਾਂਦੀ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਗਿਆਨ ਹੋਣਾ ਇਹ ਗੁਰਮੁਖ ਦੇ ਹਿੱਸੇ ਆਇਆ। ਗਿਆਨ ਹੋਣਾ ਜਾਂ ਗਿਆਨ ਹਾਸਲ ਕਰਨਾ ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ, ਪਰ ਗੁਰੂ ਪਿਆਰੀ ਸਾਧ ਸੰਗਤ ਜੀ ਇਹਨੂੰ ਵੀ ਆਪਾਂ ਅੱਗੇ ਖੋਜਣਾ ਹੁੰਦਾ। ਸੋ ਇਸ ਕਰਕੇ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਹਨ, ਕਈ ਵਾਰ ਗਿਆਨ ਹੁੰਦਿਆਂ ਵੀ ਮਨ ਗਲਤੀ ਕਰਦਾ, ਮਨ ਜਾਣਤ ਸਭ ਬਾਤ। ਜਿਹਨੂੰ ਨਹੀਂ ਪਤਾ ਉਹਨੂੰ ਤੇ ਪਤਾ ਹੀ ਨਹੀਂ, ਜਿਹਨੂੰ ਪਤਾ ਹੈ ਉਹ ਜਾਣ ਬੁੱਝ ਕੇ। ਕਈ ਵਾਰ ਅਸੀਂ ਗਿਆਨ ਹੁੰਦਿਆਂ ਵੀ ਗਲਤੀ ਕਰਦੇ ਹਾਂ। ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹੱਥ ਦੀਪ ਕੂਏ ਪਰੇ। ਕਈ ਵਾਰ ਮਨ ਜਾਣ ਬੁੱਝ ਕੇ ਗਲਤੀ ਕਰਦਾ। ਇਸ ਕਰਕੇ ਗਿਆਨ ਹੋਣਾ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਪਰ ਗੁਰੂ ਪਿਆਰੀ ਸਾਧ ਸੰਗਤ ਜੀ ਕਿਤੇ ਨਾ ਕਿਤੇ ਇਹ ਗਿਆਨ ਪ੍ਰੈਕਟੀਕਲ ਦੇ ਵਿੱਚ ਬਦਲ ਜਾਏ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਕੁਮੱਤ ਉਸ ਤੋਂ ਅੱਗੇ ਆ ਗਈ ਮਨਮਤ, ਫਿਰ ਆ ਗਈ ਗੁਰਮਤ। ਗੁਰਮਤ ਦੇ ਵਿੱਚ ਬੰਦਾ ਵਿਦਵਾਨ ਬਣ ਸਕਦਾ, ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਹੰਕਾਰ ਦੀ ਖੇਡ ਵੀ ਚੱਲ ਸਕਦੀ ਹੈ, ਜੀਵਨ ਡੋਲ ਵੀ ਸਕਦਾ, ਕਿਤੇ ਨਾ ਕਿਤੇ ਮਾਲਕ ਦੀ ਬਖਸ਼ਿਸ਼ ਤੋਂ ਵਾਂਝੇ ਵੀ ਰਹਿ ਸਕਦੇ ਹਾਂ। ਬੜੀ ਵੱਡੀ ਪ੍ਰਾਪਤੀ ਆ ਗਿਆਨ ਹੋਣਾ, ਪਰ ਇਸ ਤੋਂ ਅਸੀਂ ਅੱਗੇ ਵੀ ਚੱਲਣਾ ਹੁੰਦਾ। ਇਸ ਕਰਕੇ ਇਹ ਗਿਆਨ ਸਾਡਾ ਜੀਵਨ ਬਣ ਜਾਏ, ਜੀਵਨ ਗਿਆਨ ਬਣ ਜਾਏ, ਇਸ ਜੀਵਨ ਨੂੰ ਗਿਆਨ ਦੁਆਰਾ ਜੀਣ ਦਾ ਚਾਅ ਬਣ ਜਾਏ, ਚਾਅ ਬਣ ਜਾਏ ਜੋ ਮਾਲਕ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ ਹੈ, ਇਹ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਏ। ਉਸ ਗਿਆਨ ਨੂੰ ਜੀਵਨ ਦੇ ਵਿੱਚ ਕਮਾਉਣ ਲਈ ਸਾਧ ਸੰਗਤ ਦੇ ਵਿੱਚ ਆ ਕੇ ਅਸੀਂ ਸਤ ਸੰਗ ਦਾ ਭੇਦ ਲੈਣਾ ਹੁੰਦਾ। ਸਾਧ ਸੰਗਤ ਦੇ ਵਿੱਚ ਸਾਨੂੰ ਗਿਆਨ ਮਿਲਦਾ। ਅਦ੍ਰਿਸ਼ਟ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ, ਅਨਹਦ ਸ਼ਬਦ ਦਸਵਾਂ ਦਵਾਰ ਵਜਿਓ ਤਹਾਂ ਅੰਮ੍ਰਿਤ ਨਾਮ ਚੁਆਇਆ ਥਾ। ਇਹ ਕੁਝ ਕਹਿਣ ਸੁਣਨ ਵਾਲੀ ਗੱਲ ਨਹੀਂ, ਪ੍ਰੈਕਟੀਕਲ ਦੀ ਗੱਲ ਹੈ। ਰੋਜ਼ ਪੜ੍ਹਦੇ ਹਾਂ ਪਾਤਸ਼ਾਹ ਜੀ ਦੇ ਬਚਨ, ਬਿਨ ਨਾਗਾ ਪੜ੍ਹਦੇ ਹਾਂ ਕਿ ਜਦੋਂ ਤੱਕ ਉਹ ਖੇਡ ਅੰਦਰੋਂ ਨਹੀਂ ਚੱਲਦੀ ਜੋ ਮਾਲਕ ਬਾਣੀ ਗੁਰੂ ਦੁਆਰਾ ਸਮਝਾ ਰਹੇ ਨੇ, ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਗਿਆਨ ਹੋ ਗਿਆ, ਵੱਡੇ ਭਾਗ ਨੇ, ਪਰ ਜੇ ਹਰ ਰਸੇ ਨਹੀਂ ਆਇਆ, ਪਾਤਸ਼ਾਹ ਨੇ ਇੱਕ ਮੋਹਰ ਲਾ ਦਿੱਤੀ ਕਿ ਭਾਈ ਜੇ ਤੇ ਹਰ ਰਸ ਆ ਰਿਹਾ ਵੱਡੇ ਭਾਗਾਂ ਵਾਲੇ ਹੋ, ਤੁਹਾਡਾ ਜੀਵਨ ਪ੍ਰਵਾਨ ਹੈ, ਨਹੀਂ ਆਇਆ ਤੇ ਭਾਗਾਂ ਤੋਂ ਹੀਣੇ ਜਮਾਂ ਦੇ ਵਾਸ ਹੈ। ਸੋ ਇਸ ਕਰਕੇ ਇਕੱਲੇ ਗਿਆਨ ਦੀ ਗੱਲ ਨਹੀਂ, ਉਹ ਪ੍ਰੈਕਟੀਕਲ ਪ੍ਰਤੱਖ ਰੂਪ ਚ ਹੋਣਾ ਚਾਹੀਦਾ। ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ, ਪ੍ਰਤੱਖ ਗੁਰੂ ਨਿਸਤਾਰੇ ਵਾਲੀ ਖੇਡ ਹੋਣੀ ਚਾਹੀਦੀ ਹੈ। ਸੋ ਜਦੋਂ ਤੱਕ ਉਹ ਨਹੀਂ ਬਣਦੀ, ਕਿਤੇ ਨਾ ਕਿਤੇ ਗਿਆਨ ਵੀ ਅਧੂਰਾ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸਾਧ ਸੰਗਤ ਦੇ ਵਿੱਚ ਆ ਕੇ ਸਮਝ ਆਉਂਦੀ ਹੈ, ਅਤਿ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਸਾਧ ਸੰਗਤ ਦੇ ਵਿੱਚ ਆ ਕੇ ਸਮਝ ਆਉਂਦੀ ਹੈ ਜੋ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਫੈਸਲਾ ਹੈ ਕਿ ਜਦੋਂ ਸੰਗਤ ਵਿੱਚ ਆਏ, ਸਾਧ ਸੰਗਤ ਵਿੱਚ ਆਏ, ਤਾਂ ਉੱਥੇ ਆ ਕੇ ਭੇਦ ਖੁੱਲ੍ਹਦਾ ਕਿ ਸਾਡਾ ਮਨ ਨੇਤਰਾਂ ਦੇ ਹੁੰਦਿਆਂ ਅੰਨ੍ਹਾ, ਰਸਨਾ ਦੇ ਹੁੰਦਿਆਂ ਗੂੰਗਾ, ਕੰਨਾਂ ਦੇ ਦੁਆਰਾ ਹੁੰਦਿਆਂ ਬੋਲਾ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬੋ ਰੋਲਕ ਝੋਲਾ। ਜਦੋਂ ਤੱਕ ਉਹ ਅਗੰਮੀ ਖੇਡ ਨੂੰ ਕੰਨਾਂ ਨਾਲ ਨਹੀਂ ਸੁਣਦੇ, ਉਦੋਂ ਤੱਕ ਇਹ ਆਪਣੇ ਰੋਲਕ ਝੋਲੇ ਦੇ ਵਿੱਚ ਚੱਲਦਾ, ਵਿਦਵਤਾ ਲੈ ਲੈਂਦਾ, ਪਰ ਕਿਤੇ ਨਾ ਕਿਤੇ ਗਿਆਨ ਵੀ ਰੁਕਾਵਟ ਦਾ ਕਾਰਨ ਬਣ ਜਾਂਦਾ ਹੈ। ਅਸੀਂ ਇਹ ਗਿਆਨ ਤੋਂ ਵੀ ਉੱਪਰ ਉੱਠਣਾ ਹੁੰਦਾ ਹੈ ਔਰ ਇਹਦੇ ਤੋਂ ਉੱਪਰ ਉੱਠਣ ਦੇ ਲਈ ਆ ਸਿਮਰਨ। ਸੱਚੇ ਪਾਤਸ਼ਾਹ ਕਿਰਪਾ ਕਰਨ, ਜੋ ਬਾਣੀ ਗੁਰੂ ਗਿਆਨ ਦੇ ਰਹੇ ਨੇ ਜਾਂ ਜੋ ਅਸੀਂ ਗੁਰ ਇਤਿਹਾਸ ਤੋਂ, ਗੁਰ ਕਿਤਾਬਾਂ ਤੋਂ, ਗੁਰ ਇਤਿਹਾਸ ਦੀਆਂ ਕਿਤਾਬਾਂ ਤੋਂ, ਇਤਿਹਾਸਕ ਸਥਾਨਾਂ ਤੋਂ ਜਾ ਕੇ ਗਿਆਨ ਹਾਸਲ ਕਰਦੇ ਹਾਂ, ਕਿਤੇ ਉਹ ਗਿਆਨ ਸਾਡੇ ਮਨ ਦੇ ਵਿੱਚ ਵਸ ਜਾਏ, ਅੰਦਰੋਂ ਉਹ ਪ੍ਰੈਕਟੀਕਲ ਅਨੁਭਵ ਪ੍ਰਗਟ ਹੋਏ। ਜੋ ਬਰੈ ਮੰਡੇ ਸੋਈ ਪਿੰਡੈ, ਜੋ ਖੋਜੇ ਸੋ ਪਾਵੇ। ਉਹ ਖੇਡ ਅੰਦਰੋਂ ਚੱਲ ਜਾਏ। ਉਹਦੇ ਲਈ ਆਓ ਇੱਕ ਅੱਧਾ ਮਿੰਟ ਨੇਤਰ ਬੰਦ ਕਰਕੇ ਆਪਣੀ ਆਵਾਜ਼ ਦੇ ਵਿੱਚ ਧਿਆਨ ਰੱਖ ਕੇ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰੀਏ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।